ਹਾਂ, ਰਾਧਾ ਸਵਾਮੀਆਂ ਦੀ ਗੱਲ ਇਹ ਹੈ ਜੀ, ਰਾਧਾ ਸਵਾਮੀਆਂ ਨੇ ਜਿਹੜਾ ਵਾ ਉਹ ਬਹੁਤ ਨੁਕਸਾਨ ਕੀਤਾ। ਲੋਕਾਂ ਦੀ ਸੈਂਕੜੇ ਏਕੜ ਜ਼ਮੀਨ ਜਿਹੜੀ ਆ ਅੱਜ ਦਰਿਆਏ ਬੁਰਦ ਹੋ ਗਈ। ਉਹੋ ਜਿਹੇ ਇਹਨਾਂ ਦੇ ਚੇਲੇ ਬਲ ਕੇ ਜਦੋਂ ਪਿੱਛੇ ਜੇ ਤੁਹਾਨੂੰ ਪਤਾ ਹੋਏਗਾ ਸਿੱਖ ਜਥੇਬੰਦੀਆਂ ਪੰਗਾ ਪੈ ਗਿਆ ਸੀ, ਬੱਚੇ ਵੜੈਚ ਪਿੰਡ ਦਾ ਗੁਰਦੁਆਰਾ ਢਾਤਾ ਸੀ ਇਹਨਾਂ ਨੇ, ਤੇ ਉੱਥੇ ਜਾ ਕੇ ਜਥੇਬੰਦੀਆਂ ਨੇ ਮੋਰਚਾ ਲਾਤਾ ਸੀ। ਇਹਨਾਂ ਪੁਲਿਸ ਨੂੰ ਪੈਸੇ ਪੂਸੇ ਦੇ ਕੇ ਤੇ ਡਾਂਗ ਸੋਟਾ ਕੋਲ, ਲੇਕਿਨ ਜਥੇਬੰਦੀਆਂ ਕੋਈ ਗੱਲ ਨਹੀਂ, ਤੋੜ ਦਿਓ ਲੱਤਾਂ ਸਾਡੀਆਂ। ਸਿੰਘ ਫੱਟੜ ਹੋਏ, ਪੱਟੀਆਂ ਕਰਕੇ ਫੇਰ ਬਹਿ ਗਏ ਉੱਥੇ, ਸਿਰ ਤੇ ਵੀ ਪੱਟੀਆਂ ਵਾ, ਲੱਤਾਂ ਤੇ ਵੀ ਪੱਟੀਆਂ, ਬਾਅਦ ਬੈਠੇ ਸੀ, ਕੋਈ ਗੱਲ ਨਹੀਂ, ਹੋਰ ਮਾਰਦੇ ਕੋਈ ਗੱਲ ਨਹੀਂ, ਕਿੰਨਾ ਕੁ ਮਾਰਨਾ। ਜਦੋਂ ਇਹ ਚੀਜ਼ਾਂ ਅਖਬਾਰਾਂ ਛਪੀਆਂ ਤੇ ਆਪਣੇ ਰਾਧਾ ਸੁਆਮੀ ਦੀ 25% ਸੰਗਤ ਘਟ ਗਈ ਸੀ, ਉੱਡ ਗਈ ਸੀ। ਉਹ ਕਹਿੰਦੇ ਯਾਰ ਸ਼ਾਂਤੀ ਵਾਸਤੇ ਉੱਥੇ ਜਾਂਦੇ, ਸ਼ਾਂਤੀ ਉੱਥੇ ਲੈਣ ਕੀ ਜਾਣਾ ਫਿਰ ਅਸੀਂ। ਫਿਰ ਬਾਬੇ ਦੀ ਭਾਦੀ ਬਣੀ, ਫਿਰ ਉਹਨੇ ਸਮਝੌਤਾ ਕੀਤਾ ਤੇ ਡੇਰੇ ਅੰਦਰ ਇੱਕ ਗੁਰਦੁਆਰਾ ਵੀ ਬਣਾਇਆ। ਹੁਣ ਇਹਨਾਂ ਕੀ ਕੀਤਾ, ਇਹਨਾਂ ਨੇ ਆਪਣਾ ਡੇਰਾ ਜਿਹੜਾ ਵਾ ਮੈਦਾਨੀ ਗੱਲ ਵਿੱਚ ਦਰਿਆ ਵਾਸੇ ਵਧਾਤਾ। ਦਰਿਆ ਵਾਲੇ ਪਾਸੇ ਦਰਿਆ ਪੂਰ ਪੂਰ ਕੇ ਉਹਦਾ ਵਹਾਅ ਬਦਲਦਾ ਪਾਸੇ, ਜਦੋਂ ਵਹਾਅ ਬਦਲਿਆ ਤੇ ਆਖਰ ਕੇ ਪਾਣੀ ਦੇ ਕਿੱਥੇ ਜਾਣਾ ਹੀ ਆ। ਉਹ ਚੰਗੇ ਭਲੇ ਕਿਸਾਨ ਜਿਹੜੇ ਰੋਟੀ ਖਾਂਦੇ ਸੀ, ਕਿਸੇ 100 ਏਕੜ ਸੀ, ਕਿਸੇ 50 ਏਕੜ ਸੀ, ਕਿਸੇ 25 ਏਕੜ, ਸਾਰਿਆਂ ਦੀ ਜ਼ਮੀਨ ਦਰਿਆ ਬੁਰਦ ਹੋ ਗਈ। ਇਹਦਾ ਕੇਸ ਵੀ ਹਾਈ ਕੋਰਟ ਚੱਲਦਾ ਵਾ। ਕਿੰਨੀ ਵਾਰੀ ਸੰਮਣ ਆਏ ਆ, ਨਾ ਪਟਵਾਰੀ ਕੁਛ ਕਰਨ ਨੂੰ ਤਿਆਰ ਆ ਤੇ ਨਾ ਪੁਲਿਸ ਕੁਛ ਕਰਨ ਨੂੰ ਤਿਆਰ। ਉਲਟਾ ਬਲਦੇਵ ਸਿੰਘ ਸਰਸੇ ਨੇ ਮੋਰਚਾ ਲਾਇਆ ਸੀ ਤੇ ਇਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਸੀਗਾ। ਇਹ ਆ ਸਾਡੇ ਕਾਨੂੰਨ। ਤੇ ਜੇ ਕਿਤੇ ਫੜ ਕੇ ਸਾਧ ਅੰਦਰ ਕੀਤਾ ਨਾ, ਜਿੱਦਾਂ ਕੀਤਾ ਸਾਡਾ ਉਹ ਆਪਣਾ ਨਕਲੀ ਦੇ ਆ ਸੋਦਾ ਸਾਹਿਬ ਕੀਤਾ ਵਾ, ਆਸਾਰਾਮ ਕੀਤਾ ਵਾ, ਰਾਮਪਾਲ ਕੀਤਾ ਵਾ, ਕਿੰਨੇ ਸਾਰੇ ਅੰਦਰ ਕੀਤੇ, ਕੀਤਾ ਹੁੰਦਾ ਤੇ ਦਿਮਾਗ ਟਿਕਾਣੇ ਹੋ ਜਾਂਦਾ। ਉਹਨਾਂ ਲੋਕਾਂ ਦੀ ਉਹ ਮਾਮਲਾ ਦਿੰਦੇ ਵਿਚਾਰੇ ਕਿ ਸਾਡਾ ਮਾਮਲਾ ਕਿੰਨਾ ਬਣਦਾ ਜੀ, ਉਹ ਬਕਾਇਦਾ ਤੁਲਾ ਟੈਕਸ ਦਿੰਦੇ ਨੇ ਆਪਣਾ, ਲੇਕਿਨ ਜ਼ਮੀਨ ਦਰਿਆ ਬੁਰਦ। ਇਸ ਕਰਕੇ ਰਾਧਾ ਸੁਆਮੀ ਨੇ ਵੀ ਉਹਨਾਂ ਲੋਕਾਂ ਦਾ ਨੱਕ 'ਚ ਦਮ ਕੀਤਾ ਜੀ। ਪਿੰਡ ਦੇ ਪਿੰਡ ਖਰੀਦ ਲੈਂਦੇ ਆ, ਪੰਚਾਇਤੀ ਜ਼ਮੀਨਾਂ ਜਿਹੜੀਆਂ ਦੇ ਧੱਕੇ ਨਾਲ ਕਬਜ਼ੇ ਕੀਤੇ ਨੇ, ਸ਼ਾਮਲਾਟਾਂ ਦੇ ਕੀਤੇ ਨੇ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਜਿਹੜੀ ਸਰਕਾਰੀ ਮਸ਼ੀਨਰੀ ਆ ਉਹਨਾਂ ਦੀ ਕੀ ਮਜਬੂਰੀ ਆ ਸਾਨੂੰ ਨਹੀਂ ਪਤਾ। ਪਰ ਮੈਂ ਇਹ ਦੱਸਾਂ, ਜਿੱਦਣ ਕਿਤੇ ਲੋਕ ਉੱਠ ਪਏ ਨਾ ਤੇ ਇਹਨਾਂ ਸਾਧਾਂ ਨੂੰ ਫਿਰ ਦਰਿਆ ਦੇ ਵਿੱਚੋਂ ਨਹੀਂ ਭੱਜਣਾ ਪੈਣਾ, ਅਗਲਾ ਪੁਲ ਹੀ ਪਾਰ ਕਰ ਦੇਣਾ।
ਪਰ ਇਹ ਮਾੜੀ ਗੱਲ ਆ, ਦਰਿਆ ਦਾ ਵਹਾਣ ਬਦਲ ਕੇ ਤੁਸੀਂ ਆਪਣਾ ਡੇਰਾ ਤਾਂ ਵਧਾ ਲਿਆ, ਲੇਕਿਨ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਖੁਰਦ ਬੁਰਦ ਉਹਨੂੰ ਮੁਆਵਜ਼ਾ ਦੇ ਦਿਓ, ਕੋਈ ਗੱਲ ਨਹੀਂ, ਆ ਚੁੱਕੋ ਜੀ ਮੁਆਵਜ਼ਾ ਤੁਸੀਂ ਆਪਣਾ, ਕੋਈ ਗੱਲ ਨਹੀਂ, ਫਿਰ ਤੇ ਗੱਲ ਬਣ ਜੇ। ਉਹਨਾਂ ਨੂੰ ਮੁਆਵਜ਼ਾ ਨਹੀਂ ਦੇਣਾ, ਤੰਗ ਪਰੇਸ਼ਾਨ ਕਰਨਾ। ਕਿਸੇ ਪਿੰਡ ਦੀ 100 ਏਕੜ ਜ਼ਮੀਨ ਆ, 100 ਦੀ 100 ਖਰੀਦ ਲਈ ਆ, ਜੇ ਕਿਤੇ 5 ਏਕੜ ਨਹੀਂ ਦਿੱਤੀ, ਉਹਦੇ ਘੇਰੇ ਘੇਰੇ ਤਾਰ ਲਾ ਦੇਣੀ, ਰਸਤਾ ਨਹੀਂ ਦੇਣਾ ਉਹਨਾਂ ਵਾਸਤੇ। ਮਜਬੂਰ ਹੋ ਕੇ ਉਹ ਵੀ ਤੇ ਦੇ ਚੁੱਕੋ ਜੀ ਆਪਣੀ ਤੁਸੀਂ। ਇਹ ਗੁੰਡੇ ਨੇ। ਉੱਥੇ ਇੱਕ ਬੇਦੀ ਬੇਦੀ ਆ, ਉਹਦੀਆਂ ਬੜੀਆਂ ਸ਼ਿਕਾਇਤਾਂ ਹੈਗੀਆਂ, ਬੜੀ ਕਿਸਮ ਦੀਆਂ ਹੈਗੀਆਂ ਸ਼ਿਕਾਇਤਾਂ ਉੱਥੇ ਉਹਦੀਆਂ। ਇਸ ਕਰਕੇ ਰਾਧਾ ਸੁਆਮੀਆਂ ਦਾ ਜਿਹੜਾ ਡੇਰਾ ਵਾ, ਤੁਸੀਂ ਅਧਿਆਤਮਿਕਤਾ ਪ੍ਰਚਾਰ ਕਰਨੇ ਤੇ ਅਧਿਆਤਮਿਕ ਤੇ ਬਣੋ। ਬਾਬਾ ਹਰਬੰਸ ਸਿੰਘ ਹੋਰਾਂ ਦਾ ਕੋਈ ਪੱਕਾ ਡੇਰਾ ਨਹੀਂ ਹੈਗਾ, ਨਾ ਕਹਿੰਦੇ ਬਣਾਉਣਾ ਸੀ। ਜਿੱਥੇ ਵੀ ਸੇਵਾ ਲੱਗਦੀ ਆ ਉੱਥੇ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ ਕੋਈ ਜਗ੍ਹਾ ਦੇ ਦਿੰਦੀ ਵੀ ਤੁਸੀਂ ਤੁਹਾਡੇ ਸੇਵਾ ਤੇ ਰਹਿ ਸਕਦੇ ਇੱਥੇ। ਉੱਥੋਂ ਸੇਵਾ ਕਰਕੇ ਗਾਂਹ ਤੁਰ ਪੈਂਦੇ ਚੁੱਕ ਕੇ ਆਪਣੇ ਟਿੰਡ ਪਾਉਣੀ। ਤੇ ਬਾਬਾ ਹਰਬੰਸ ਸਿੰਘ ਹੋਰੀ ਪੰਥ ਰਤਨ, ਉਹਨਾਂ ਨੇ ਇਹ ਨਹੀਂ ਸੀ ਕਿਹਾ, ਉਹਨਾਂ ਕਿਹਾ ਜੀ ਤੁਸੀਂ ਇੰਜ ਕਰਨਾ ਵੀ ਮੇਰਾ ਜਿਹੜਾ ਸੰਸਕਾਰ ਆ ਨਾ ਰੂਟੀਨ ਚ ਸ਼ਮਸ਼ਾਨ ਘਾਟ ਚ ਕਰਨਾ, ਜੇ ਕਿਤੇ ਬਾਹਰ ਕਰਦਾ ਤਾਂ ਲੋਕਾਂ ਨੇ ਉੱਥੇ ਮੱਥਾ ਟੇਕਣਾ ਸ਼ੁਰੂ ਕਰ ਦੇਣਾ, ਰੂਟੀਨ ਚ ਕਰਨਾ ਉੱਥੇ ਤੇ ਕੀਤਾ। ਤੇ ਸਾਡੇ ਚੋਰਾਂ ਦੀਆਂ ਸਮਾਧਾਂ ਬਣੀਆਂ ਨੇ ਜਿੱਥੇ ਮੱਥਾ ਟੇਕਣ ਜਾਂਦੇ ਨੇ ਸਾਡੇ ਲੀਡਰ, ਲੋਕ ਵੀ ਜਾਂਦੇ ਨੇ। ਇਸ ਕਰਕੇ ਜਿਹੜੇ ਰਾਧਾ ਸੁਆਮੀ ਨੇ, ਇਹਨਾਂ ਨੇ ਬੇਸਿਕਲੀ ਉਹ ਇਲਾਕੇ ਦੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਲੋਕ ਦੁਖੀ ਨੇ, ਲੇਕਿਨ ਇਹਨਾਂ ਦੇ ਚੇਲੇ ਵੀ ਬਹੁਤ ਉੱਥੇ ਹੈਗੇ। ਕਈ ਪਿੰਡਾਂ ਦੀਆਂ ਪੰਚਾਇਤਾਂ ਇਹਨਾਂ ਦੀਆਂ ਹੈਗੀਆਂ, ਜੋ ਕਹਿੰਦੇ ਸੱਤ ਬਚਨ ਬਾਬਾ ਜੀ ਕਰਤੀ ਜੀ, ਦੇਤੀ ਜ਼ਮੀਨ ਤੁਹਾਨੂੰ ਜੀ, ਕੋਈ ਮੈਂ ਨਾ ਪੰਚਾਇਤ ਵਿਭਾਗ ਕਾਰਵਾਈ ਕਰਨ ਲਈ ਤਿਆਰ ਨਹੀਂ ਵੀ ਸਰਕਾਰੀ ਜ਼ਮੀਨ ਸਾਡੀ।